ਜਾਂਦਾ ਹੈ ਜਦੋਂ ਪਿੰਡ ਵਾਸੀ ਟਾਵਰ ਤੇ ਚੜ ਜਾਂਦੇ ਨੇ। ਜੀ ਹਾਂ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹੰਗਾਮਾ ਜਿਹੜਾ ਹੋ ਗਿਆ ਹੈ। ਭਦੌੜ ਦੇ ਪਿੰਡ ਸੰਧੂ ਕਲਾਂ ਦਾ ਪੂਰਾ ਮਾਮਲਾ ਹੈ, ਜਿੱਥੇ ਪਿੰਡ ਵਾਸੀ ਇਕੱਠੇ ਹੋ ਚੁੱਕੇ ਨੇ, ਭਾਰਤ ਮਾਲਾ ਪ੍ਰੋਜੈਕਟ ਦਾ ਵਿਰੋਧ ਕਰ ਰਹੇ ਨੇ। ਦੱਸ ਦਈਏ ਕਿ ਪੂਰੇ ਦੇਸ਼ ਦੇ ਵਿੱਚ ਜਿੱਥੇ ਸੜਕਾਂ ਦੇ ਕਰਕੇ ਬਹੁਤ ਸਾਰੀਆਂ ਜ਼ਮੀਨਾਂ ਐਕਵਾਇਰ ਕੀਤੀਆਂ ਜਾ ਰਹੀਆਂ ਨੇ ਤੇ ਉੱਥੇ ਹੀ ਲੋਕ ਇਸ ਦਾ ਵਿਰੋਧ ਕਰਦੇ ਨਜ਼ਰ ਆ ਰਹੇ ਨੇ। ਪੰਜਾਬ ਦੇ ਬਹੁਤ ਸਾਰੇ ਪਿੰਡਾਂ ਤੋਂ ਜਿਹੜਾ ਪਹਿਲਾਂ ਵੀ ਅਜਿਹੀਆਂ ਘਟਨਾਵਾਂ ਸਾਹਮਣੇ ਆਈਆਂ ਨੇ ਤੇ ਹੁਣ ਭਦੌੜ ਦੇ ਇਸ ਇਲਾਕੇ ਦੇ ਵਿੱਚ ਪਿੰਡ ਪੂਰਾ ਵਿਰੋਧ ਦੇ ਵਿੱਚ ਆ ਜਾਂਦਾ ਹੈ ਤੇ ਜਿਸ ਤੋਂ ਬਾਅਦ ਪਿੰਡ ਦੇ ਕੁਝ ਬੰਦੇ ਟਾਵਰ ਤੇ ਚੜ ਜਾਂਦੇ ਨੇ। ਟਾਵਰ ਤੇ ਚੜ ਕੇ ਹੰਗਾਮਾ ਕਰਦੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਕਿ ਸਾਡੇ ਨਾਲ ਧੱਕਾ ਨਾ ਕੀਤਾ ਜਾਵੇ, ਤੇ ਜਿਸ ਤੋਂ ਬਾਅਦ ਇਹ ਤਸਵੀਰਾਂ ਤੇ ਹੰਗਾਮਾ ਨਿਕਲ ਕੇ ਇਸ ਪਿੰਡ ਤੋਂ ਸਾਹਮਣੇ ਆਇਆ ਹੈ, ਜਿੱਥੇ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਦਾ ਹੈ, ਪਿੰਡ ਵਾਸੀਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਪਿੰਡ ਵਾਲੇ ਕਹਿੰਦੇ ਨੇ ਕਿ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ ਹੈ, ਸਾਡੇ ਨਾਲ ਇਹ ਧੱਕਾ ਬੰਦ ਕਰੋ। ਇਹੋ ਜਿਹੀਆਂ ਗੱਲਾਂ ਕਰਦੇ ਪਿੰਡ ਵਾਸੀ ਨਜ਼ਰ ਆਏ ਨੇ। ਸੋ ਕੀ ਕਹਿ ਰਹੇ ਨੇ, ਕੀ ਪੂਰਾ ਹੰਗਾਮਾ ਚੱਲ ਰਿਹਾ ਹੈ ਭਾਰਤ ਮਾਲਾ ਪ੍ਰੋਜੈਕਟ ਨੂੰ ਲੈ ਕੇ, ਤੁਹਾਨੂੰ ਪੂਰਾ ਸੁਣਾ ਦਿੰਦੇ ਹਾਂ।
ਉੱਤੇ ਚੜ ਗਿਆ ਕਿਸਾਨ ਵੱਡੇ ਟਾਵਰ ਤੇ। ਕਿੰਨੇ ਹਜ਼ਾਰ ਵੋਲਟ ਜਿਹੜੀ ਲਾਈਨ ਚੱਲ ਰਹੀ ਹੈ ਤੇ ਕਿਸਾਨ ਜਿਹੜੇ ਸੰਧੂ ਕਲਾਂ ਦੀਆਂ ਤਸਵੀਰਾਂ ਨੇ। ਦੇਖ ਸਕਦੇ ਹੋ ਪਿੰਡ ਸੰਧੂ ਕਲਾਂ ਹਲਕਾ ਭਦੌੜ ਦਾ ਪਿੰਡ ਆ, ਜਿੱਥੇ ਕਿਸਾਨ ਸੀਗੇ ਇੱਕ ਪਾਸੇ, ਇੱਕ ਪਾਸੇ ਪੁਲਿਸ ਪ੍ਰਸ਼ਾਸਨ ਸੀਗਾ। ਭਾਰਤ ਮਾਲਾ ਪ੍ਰੋਜੈਕਟ ਨੂੰ ਲੈ ਕੇ ਜਿਹੜੇ ਕਿਸਾਨਾਂ ਨੂੰ ਜਿਹੜਾ ਇੱਥੇ ਕਈ ਕਿਸਾਨਾਂ ਨੂੰ ਅਰੈਸਟ ਵੀ ਕੀਤਾ ਗਿਆ ਹੈਗਾ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਜਿਹੜੇ ਅਰੈਸਟ ਕੀਤੇ ਹੋਏ ਨੇ ਪੁਲਿਸ ਦੇ।
ਸਾਡੀ ਜ਼ਮੀਨ ਰੋਕੀ ਜਾ ਰਹੀ ਹੈ, ਸਾਨੂੰ ਧੱਕੇ ਨਾਲ ਇਹਨਾਂ ਨੇ ਸਾਰਿਆਂ ਨੂੰ ਉੱਥੇ ਕੈਦ ਕਰ ਲਿਆ, ਸਾਡੇ ਬੰਦੇ ਖੰਭੇ ਤੇ
ਬੈਠੇ ਹੋ ਜਾ, ਬੈਠੇ ਹੋ ਜਾ, ਸਾਈਡ ਤੇ ਹੋ ਜਾਓ।
ਕੱਪੜੇ ਦਾ ਉਹ ਕਰ ਲੈਂਦੇ ਆ।
ਛੱਡ ਦੇ ਯਾਰ, ਛੱਡ ਦੇ। ਬੈਠ ਕਰ ਲੈ, ਬੈਠ ਕੇ ਕਹਿੰਦੇ। ਧੱਕਾ ਕਰ ਰਹੇ ਜੀ ਨਾਲ ਧੱਕਾ ਸਰੇਆਮ। ਆਹ ਦੇਖੋ ਜੀ, ਆਹ ਦੇਖੋ ਸਾਡੇ ਨਾਲ ਹਾਲਾਤ ਹੋ ਰਹੇ ਜੀ, ਸਾਨੂੰ ਕੋਈ ਨਹੀਂ ਮਿਲਿਆ। ਆਹ ਧੱਕਾ ਕਰ ਰਹੀ ਆ ਸਾਡੇ ਨਾਲ ਪੰਜਾਬ ਸਰਕਾਰ, ਪ੍ਰਸ਼ਾਸਨ। ਆਹ ਦੇਖੋ ਬਜ਼ੁਰਗ, ਆਹ ਬਜ਼ੁਰਗਾਂ ਨਾਲ ਗੱਲ ਹੋ ਰਹੀ ਆ ਸਰ। ਮੁਰਦਾਬਾਦ, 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 ਮੁਰਦਾਬਾਦ। ਸਾਡਾ ਜ਼ਿੰਮੇਦਾਰ ਹੈ, ਇਹਨਾਂ ਨੇ ਸਾਡਾ ਧੱਕਾ ਕਰ ਰਹੇ ਆ ਜੀ, ਪ੍ਰਸ਼ਾਸਨ ਧੱਕਾ ਦੇ।